ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਲਓ ਜੀ, ਆਪਾਂ ਸਵੇਰ ਦੇ ਬਲੌਗ ਦੀ ਜਿਹੜੀ ਸ਼ੁਰੂਆਤ ਕਰਨ ਲੱਗੇ ਸੀ। ਸ਼ੁਰੂਆਤ ਹੁੰਦੀ ਹੈ ਜੀ ਸ਼ੁਰੂ ਬੱਦਲਵਾਈ ਤੋਂ, ਤੇ ਕਿਉਂਕਿ ਮੀਂਹ ਵਾਲਾ ਮੌਸਮ ਹੋ ਗਿਆ ਏ ਅੱਜ ਫੇਰ। ਬਸ ਪਰਮਾਤਮਾ ਇਹ ਆ ਵੀ ਮੀਂਹ ਨਾ ਪਾਵੇ, ਬੱਦਲ ਆ ਜਿਹੜਾ ਚਲਾ ਜਾਵੇ, ਹਵਾ ਵਗੈਰਾ ਚੱਲ ਰਹੀ ਆ ਹੁਣ। ਤੇ ਆਪਾਂ ਝਾੜੂ ਪੋਚਾ ਕਰਕੇ ਆਏ ਸੀ, ਗਰਮੀ ਬਹੁਤ ਜ਼ਿਆਦਾ ਵਾ ਸਵੇਰੇ ਸਵੇਰੇ ਅੱਜ। ਤੇ ਝਾੜੂ ਪੋਚਾ ਆਪਾਂ ਕੰਪਲੀਟ ਕਰ ਲਿਆ ਸੀ, ਰੋਟੀ ਵਗੈਰਾ ਵੀ ਬਣਾ ਲਈ ਸੀ, ਹਲੇ ਖਾਣੀ ਆ ਰੋਟੀ। ਤੇ ਬਾਕੀ ਕੱਪੜੇ ਵਗੈਰਾ ਇੱਧਰ ਮੰਮੀ ਨੇ ਦੋ ਕੁ ਸੀ ਉਹ ਧੋ ਦਿੱਤੇ ਸੀ ਨਾਲ ਦੀ ਨਾਲ ਹੀ। ਤੇ ਅੱਜ ਸਲਾਹ ਸੀ ਵੀ ਚਲੋ ਪੇਟੀਆਂ ਨੂੰ ਸਾਫ਼ ਕੀਤਾ ਜਾਵੇ, ਵਿੱਚੋਂ ਸਮਾਨ ਕੱਢ ਕੇ ਧੁੱਪ ਲਗਾਈ ਜਾਵੇ। ਤੇ ਸਵੇਰੇ ਸਵੇਰੇ ਬਸ ਹੁਣ ਮੌਸਮ ਆ ਜਿਹੜਾ ਇਦਾਂ ਹੋ ਗਿਆ ਏ, ਹਵਾ ਚੱਲ ਰਹੀ ਹੈ ਪੂਰੀ ਹੈ ਨਾ। ਤੇ ਮੀਂਹ ਨਾ ਬਸ ਪਾਵੇ ਰੱਬ, ਹੁਣ ਬਹੁਤ ਮੀਂਹ ਪੈ ਗਿਆ, ਕਿਉਂਕਿ ਮੀਂਹ ਆ ਜਿਹੜਾ ਪਹਿਲਾਂ ਇੰਨਾ ਜ਼ਿਆਦਾ ਪਿਆ ਤੇ ਉਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਹੈ ਸਾਰੇ ਪੰਜਾਬ ਦਾ ਹੀ। ਤੇ ਹੁਣ ਨਾ ਜਿਹੜੀ ਮੀਂਹ ਪਵੇ। ਤੇ ਦੋ ਤਿੰਨ ਦਿਨਾਂ ਦੀ ਗਰਮੀ ਵੀ ਬਹੁਤ ਜ਼ਿਆਦਾ ਸੀ। ਤੇ ਲਓ ਜੀ, ਹੁਣ ਆਪਾਂ ਮੰਮੀ ਪਤਾ ਨਹੀਂ ਮੈਨੂੰ ਲੱਗਦਾ ਕੋਠੇ ਤੇ ਸਿੰਬਰਨ ਲੱਗੇ ਆ ਕੋਠਾ। ਮੈਂ ਕਿਹਾ ਸੀ ਵੀ ਮੀਂਹ ਆਉਣ ਵਾਲਾ ਤੇ ਤੁਸੀਂ ਨਾ ਸਿੰਬਰੋ ਅੱਜ, ਕਿਉਂਕਿ ਕੋਠੇ ਤੇ ਬਹੁਤ ਜ਼ਿਆਦਾ ਜਿਹੜਾ ਮਤਲਬ ਇੱਧਰ ਮੈਂ ਤੁਹਾਨੂੰ ਦਿਖਾਉਣੀ ਆ, ਕੋਠੇ ਤੇ ਜਾ ਕੇ ਦਿਖਾਉਣੀ ਆ। ਕੋਠੇ ਦੇ ਉੱਤੇ ਵੀ ਆਪਣੀ ਪੂਰੀ ਐਨ ਜਿਲੀ ਲੱਗੀ ਹੋਈ ਆ, ਜਿਲਬ ਕਾਈ ਵੀ ਕਹਿ ਦਿੰਦੇ ਆ। ਤੇ ਮੰਮਾ ਕੀ ਕਰਨ ਲੱਗੇ ਹੋ ਤੁਸੀਂ? ਮੀਂਹ ਤਾਂ ਆਉਣ ਵਾਲਾ।
ਉਹ ਥੱਲੇ ਥੱਕ ਕੇ ਹਟੀ ਆ।
ਨੀਚੋਂ ਇਹਦੇ ਫਿਰ ਪੱਟ ਦੋਗੇ, ਚੂਨ ਨਾ ਲੱਗ ਜੇ। ਇੱਧਰ ਫੁੱਲ ਵਿਚਾਰੇ ਹੁਣ ਮੁਰਝਾਏ ਪਏ ਨੇ ਧੁੱਪ ਦੇ ਨਾਲ, ਹੋ ਸਕਦਾ ਜੇ ਮੀਂਹ ਪੈ ਗਿਆ ਅੱਜ ਪਾਣੀ ਆਪੇ ਪੈ ਜਾਣਾ ਉਹਨਾਂ ਨੂੰ ਫਿਰ। ਆਹ ਦੇਖੋ ਜੀ, ਇਹਨਾਂ ਮਤਲਬ ਕੂੜਾ ਜਿਹਾ ਇਕੱਠਾ ਹੋ ਜਾਂਦਾ ਪੱਤਿਆਂ ਦਾ। ਮੰਮਾ ਨੀਚੋਂ ਸਾਫ਼ ਕਰਨ ਲੱਗੇ ਇਹਨੂੰ। ਹਵਾ ਬਹੁਤ ਸੋਹਣੀ ਚੱਲ ਰਹੀ ਹੈ ਕੋਠੇ ਤੇ। ਆਹ ਦੇਖੋ, ਸਾਡੇ ਘਰ ਦੇ ਨਾਲ ਆ ਜਿਹੜਾ ਨਾ ਇੰਨਾ ਜ਼ਿਆਦਾ ਮਤਲਬ ਇਹ ਪਲਾਟ ਜਿਹਾ ਖਾਲੀ ਆ, ਥੋੜਾ ਜਿਹਾ ਲੰਬਾ ਲੰਬਾ ਜਿਹਾ ਪਲਾਟ ਆ, ਕਿਸੇ ਨੇ ਲਿਆ ਵੀ ਨਹੀਂ ਹੈਗਾ। ਤੇ ਹੋ ਸਕਦਾ ਆਪਾਂ ਲੈ ਲਈਏ ਜਦੋਂ ਕਿਤੇ ਟਾਈਮ ਆਪਾਂ ਨੂੰ ਮਤਲਬ ਪਰਮਾਤਮਾ ਨੇ ਕਿਰਪਾ ਕੀਤੀ। ਤੇ ਉਹ ਪਿੱਛੋਂ ਤੋਂ ਲੈ ਕੇ ਇਹ ਸਾਰਾ ਇੱਧਰ ਤੱਕ ਆ। ਇਹਦੇ ਜਿਹੜੇ ਪੱਤੇ ਨੇ ਸਾਰੇ ਫਿਰ ਆਪਣੇ ਕੋਠੇ ਦੇ ਉੱਤੇ ਹੀ ਆਉਂਦੇ ਆ, ਖਿੰਡ ਜਾਂਦੇ ਆ ਪੱਤੇ ਫਿਰ। ਤੇ ਹੁਣ ਤਿਉਹਾਰਾਂ ਦਾ ਦਿਨ ਚੱਲ ਰਿਹਾ, ਵੈਸੇ ਵੀ ਕੋਠੇ ਸਾਫ਼ ਕਰਨੇ ਹੀ ਸੀ। ਤੇ ਹੁਣ ਤਾਂ ਮੈਂ ਮੰਮੀ ਨੂੰ ਕਿਹਾ ਸੀ ਵੀ ਹਲੇ ਰੁਕ ਜਾਓ ਤੁਸੀਂ, ਤੇ ਫਿਰ ਇਹ ਕਹਿੰਦੇ ਵੀ ਮੈਂ ਕੋਈ ਨਾ ਵੀ ਕਰ ਦਿੰਦੀ ਹਾਂ ਸਾਫ਼, ਕੋਈ ਨਾ ਵੀ ਮੌਸਮ ਚੱਲ ਹਵਾ ਚੱਲ ਰਹੀ ਹੈ ਵਧੀਆ, ਹੁਣ ਜੀ ਵੀ ਕਰਦਾ ਜਦੋਂ ਹਵਾ ਚੱਲਦੀ ਹੈ, ਠੰਡਾ ਹੋਵੇ ਮੌਸਮ, ਕੰਮ ਕਰਨ ਨੂੰ ਵੀ ਦਿਲ ਕਰਦਾ। ਤੇ ਚਲੋ ਜੀ, ਸਾਫ਼ ਕਰਦੇ ਆ ਮੰਮੀ ਕੋਠੇ।
ਇੰਨਾ ਜ਼ਿਆਦਾ ਇੱਥੇ ਤਾਂ ਨਾ ਅੰਦਰੋਂ ਜੰਗਲ ਬਣਿਆ ਪਿਆ ਪੂਰਾ, ਤੇ ਜੀ ਜੰਤ ਦਾ ਇੱਦਾਂ ਹੀ ਡਰ ਰਹਿੰਦਾ ਵਾ ਵੀ ਜਦੋਂ ਕੋਠੇ ਤੇ ਉੱਪਰ ਦੀ ਨੀਚੇ ਨਾ ਆ ਜਾਵੇ। ਬਹੁਤ ਜ਼ਿਆਦਾ ਹਰੇ ਹਰੇ ਆਈ ਹੋਈ ਪਈ ਆ। ਹੋਰ ਸੁਣਾਓ ਜੀ, ਤੁਸੀਂ ਸਾਰੇ ਭੈਣ ਭਰਾ ਜੀ ਠੀਕ ਹੋ ਜੀ ਆਪਣੇ ਘਰਾਂ ਦੇ ਵਿੱਚ? ਤੇ ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਸਪੋਰਟ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ। ਤੁਹਾਨੂੰ ਤੋਤੇ ਦਿਖਾਵਾਂ ਮੈਂ, ਉਹ ਬੈਠੇ ਆ ਸਵੇਰੇ ਸਵੇਰੇ। ਇਹ ਉਹ ਦੇਖੋ, ਦੋ ਤਿੰਨ ਚਾਰ ਤੋਤੇ ਬੈਠੇ ਆ। ਹਮ। ਲਓ ਜੀ, ਆਪਾਂ ਵੀ ਚੱਕ ਲਿਆ ਝਾੜੂ। ਮੈਂ ਕਿਹਾ ਵੀ ਹਵਾ ਚੱਲ ਰਹੀ ਆ, ਫਟਾਫਟ ਕਰ ਦਿੰਨੇ ਆ ਸਾਫ਼, ਮੀਂਹ ਦਾ ਨਹੀਂ ਪਤਾ ਕਦੋਂ ਆ ਜਾਵੇ। ਤੇ ਬਾਕੀ ਨਾ ਜਦੋਂ ਇੱਦਾਂ ਕੋਠੇ ਤੇ ਹੋ ਜਾਂਦੇ ਆ ਪੱਤੇ ਪੁੱਤੇ ਜੇ, ਫਿਰ ਪਰਨਾਲਿਆਂ ਦੇ ਵਿੱਚ ਫਸ ਜਾਂਦੇ ਆ, ਪਾਣੀ ਬੰਦ ਹੋ ਜਾਂਦਾ ਕੋਠੇ, ਫਿਰ ਤਾਂਹੀਓ ਕਈ ਵਾਰ ਚੋਣ ਲੱਗ ਜਾਂਦਾ, ਪਾਣੀ ਖੜ ਜਾਂਦਾ ਕੋਠਿਆਂ ਦੇ ਉੱਤੇ। ਮੈਂ ਕਿਹਾ ਚਲੋ ਵੱਡਾ ਕੋਠਾ ਤੁਸੀਂ ਸਿੰਬਰ ਦਿਓ, ਇੱਧਰੋਂ ਨੀਚੇ ਵਾਲਾ ਮੈਂ ਸਿੰਬਰ ਦਿੰਦੀ ਹਾਂ ਫਟਾਫਟ। ਹਵਾ ਬਹੁਤ ਤੇਜ਼ ਚੱਲ ਰਹੀ ਆ, ਉੜਦੇ ਆ ਪੱਤੇ ਜੇ। ਮੈਂ ਤਾਂ ਹਲੇ ਕਿਹਾ ਸੀ ਮੰਮੀ ਨੂੰ ਵੀ ਹਲੇ ਰੁਕ ਜਾਓ ਤੁਸੀਂ, ਹਲੇ ਨਾ ਸਿੰਬਰੋ, ਵੀ ਹਲੇ ਥੋੜ੍ਹੇ ਹੋਰ ਦਿਨ ਵਧੀਆ ਹੋ ਜਾਣ, ਦੁਸਹਿਰੇ ਤੋਂ ਬਾਅਦ ਤਾਂ ਸਾਫ਼ ਕਰ ਲਾਂਗੇ। ਫਿਰ ਮੰਮੀ ਹਟੇ ਨਹੀਂ, ਕਹਿੰਦੇ ਵੀ ਨਹੀਂ ਵੀ ਹੁਣੇ ਸਾਫ਼ ਕਰ ਦਿੰਦੇ ਆ, ਪੱਤੇ ਆ ਫਿਰ ਫਸ ਜਾਂਦੇ ਆ ਪਰਨਾਲੇ ਦੇ ਵਿੱਚ। ਉੱਧਰ ਮੰਮੀ ਲੱਗੇ ਹੋਏ ਆ ਸਾਫ਼ ਕਰਨ। ਅੱਜ ਸਿਮਰਨ ਨੂੰ ਵੀ ਛੁੱਟੀ ਸੀ ਤੇ ਫਿਰ ਪੇਪਰ ਚੱਲ ਰਿਹਾ ਕਰਕੇ ਉਹਨਾਂ ਦੇ ਵਿੱਚ ਛੁੱਟੀ ਆ ਗਈ, ਤੇ ਉਹ ਵੀ ਅੱਜ ਘਰੇ ਆ। ਤੇ ਹੁਣ ਸਿਮਰਨ ਠੀਕ ਆ, ਤੇ ਗਲਾ ਜਿਹਾ ਦਰਦ ਕਰਦਾ ਸੀ ਉਹਦਾ ਕਾਫੀ ਦਿਨਾਂ ਦਾ, ਤੇ ਨਾਲ ਫੀਵਰ ਵੀ ਸੀ, ਤੇ ਹੁਣ ਠੀਕ ਆ ਸਿਮਰਨ। ਟੈਸਟ ਵਗੈਰਾ ਕਰਵਾਏ ਸੀ, ਟੈਸਟ ਤਾਂ ਸਹੀ ਆਏ ਨੇ, ਬਟ ਬਸ ਗਲਾ ਹੀ ਹੋ ਗਿਆ ਸੀ। ਠੰਡਾ ਵਗੈਰਾ ਜਦੋਂ ਬੱਚੇ ਪੀ ਲੈਂਦੇ ਆ, ਕਿਉਂਕਿ ਕੁਛ ਨਾ ਦਾਦਾ ਦਾਦੀ ਦੇ ਲਾਡਲੇ ਹੁੰਦੇ ਆ ਪੋਤਾ ਪੋਤੀ, ਤੇ ਫਿਰ ਉਹ ਦਾਦਾ ਇਹ ਤਾਂ ਲੈ ਆਇਆ ਸੀ ਠੰਡਾ, ਉਹੀ ਪੀਤਾ ਇਹਨੇ, ਉਹਦੇ ਨਾਲ ਹੀ ਇਹਦਾ ਗਲਾ ਜਿਹੜਾ ਫੜ ਲਿਆ ਉਹਨੇ ਠੰਡੇ ਨੇ, ਉਹਦੇ ਨਾਲ ਹੀ ਹੋ ਗਿਆ ਇਹਨੂੰ ਬੁਖਾਰ, ਫਿਰ ਜ਼ੁਕਾਮ, ਖੰਘ ਤੇ ਗਲਾ ਦਰਦ।
ਹੁਣ ਮੈਡੀਸਨ ਕਿੰਨੇ ਦਿਨ ਹੋ ਗਏ ਚੱਲ ਰਹੀ ਹੈ ਇਹਦੇ, ਹੁਣ ਥੋੜ੍ਹਾ ਜਿਹਾ ਫਰਕ ਆ। ਅੱਜ ਹੁਣ ਘਰੇ ਆ ਤੇ ਬੈਠਾ ਟੀ ਵੀ ਦੇਖਦਾ ਥੱਲੇ। ਹਲੇ ਉਹਨੂੰ ਪਤਾ ਨਹੀਂ ਲੱਗਿਆ ਵੀ ਅਸੀਂ ਕੋਠੇ ਦੇ ਉੱਤੇ ਆ, ਝਾੜੂ ਲਾਉਂਦੇ ਹਾਂ, ਨਹੀਂ ਤਾਂ ਉਹਨੂੰ ਜੇ ਪਤਾ ਲੱਗ ਜੇ ਫਿਰ ਪਿੱਛੇ ਹੀ ਭੱਜਿਆ ਆਉਂਦਾ ਵਾ। ਲੋ ਜੀ, ਆਪਾਂ ਲਾ ਲਈਏ ਝਾੜੂ, ਫੇਰ ਮਿਲਦੇ ਹਾਂ ਆਪਾਂ ਤੁਹਾਨੂੰ। ਲੋ ਜੀ, ਹੁਣ ਧੁੱਪ ਨਿਕਲ ਆਈ, ਆਪਾਂ ਕੋਠੇ ਜਿਹੜੇ ਸਿੰਬਰ ਤੇ ਉਧਰੋਂ ਵੀ ਸਿੰਬਰਿਆ, ਬਸ ਆਹੀ ਰਹਿ ਗਿਆ ਥੋੜ੍ਹਾ ਜਿਹਾ, ਮੰਮੀ ਲੱਗੇ ਹੋਏ ਆ ਸਿੰਬਰਨ। ਧੁੱਪ ਹੀ ਚੱਲ ਰਵੇ ਹੁਣ ਤਾਂ ਮੌਸਮ ਵਧੀਆ ਹੋ ਜਾਵੇ ਜੀ, ਤੇ ਜ਼ਿਆਦਾ ਉਹ ਨਾ ਹੋਵੇ, ਮੀਂਹ ਵਗੈਰਾ ਜਿਹਾ ਨਾ ਪਵੇ। ਹੁਣ ਬਹੁਤ ਪੈ ਗਿਆ ਮੀਂਹ ਤਾਂ ਹੁਣ। ਲਓ ਜੀ, ਆਪਾਂ ਬਸ ਥੱਲੇ ਚੱਲਦੇ ਹਾਂ ਹੁਣ, ਰੋਟੀ ਖਾਂਦੇ ਹਾਂ ਪਹਿਲਾਂ ਤਾਂ। ਰੋਟੀ ਪਤਾ ਨਹੀਂ ਕਿਉਂ ਪਹਿਲਾਂ ਕੰਮ ਕਰ ਲਈਏ ਫੇਰ ਹੀ ਰੋਟੀ ਵਧੀਆ ਲੱਗਦੀ ਆ। ਰੋਟੀ ਫਿਰ ਜੇ ਪਹਿਲਾਂ ਖਾ ਲੈਂਦੇ ਹਾਂ ਕੰਮ ਕਰਨ ਤੋਂ ਪਹਿਲਾਂ, ਫਿਰ ਰੋਟੀ ਵਧੀਆ ਨਹੀਂ ਲੱਗਦੀ ਹੈਗੀ ਤੇ ਪੇਟ ਜਿਹਾ ਭਰ ਜਾਂਦਾ ਵਾ, ਫਿਰ ਕੰਮ ਵੀ ਨਹੀਂ ਹੁੰਦਾ ਹੈਗਾ। ਪਹਿਲਾਂ ਕੰਮ ਹੀ ਵਧੀਆ ਲੱਗਦਾ ਬਸ ਵੀ ਪਹਿਲਾਂ ਕੰਮ ਨਿਬੇੜ ਲਈਏ, ਉਸ ਤੋਂ ਬਾਅਦ ਹੀ ਰੋਟੀ ਖਾਣ ਨੂੰ ਦਿਲ ਕਰਦਾ ਹੈ। ਬਸ ਮੰਮੀ ਕਹਿੰਦੇ ਮੈਂ ਵੀ ਆ ਜਾਵਾਂ, ਫਿਰ ਰੋਟੀ ਖਾਂਦੇ ਹਾਂ ਆਪਾਂ। ਲਓ ਜੀ, ਰੋਟੀ ਖਾ ਲਈਏ ਹੁਣ। ਅੱਜ ਸਵੇਰੇ ਮੈਂ ਬਣਾਈ ਸੀ ਦਹੀਂ, ਦਹੀਂ ਨੂੰ ਤੜਕਾ ਲਾ ਕੇ ਸਬਜ਼ੀ, ਬਸ ਇਕੱਲਾ ਤੜਕਾ ਲਗਾ ਲਿਆ ਸੀ ਦਹੀਂ ਨੂੰ। ਤੇ ਅੱਜ ਪਰੌਂਠੇ ਵਗੈਰਾ ਦਾਲ ਵਗੈਰਾ ਪਾ ਕੇ ਬਿਲਕੁਲ ਦਿਲ ਨਹੀਂ ਕੀਤਾ ਰੋਟੀ ਖਾਣ ਨੂੰ। ਮੈਂ ਕਿਹਾ ਚਲ ਵੀ ਉਹ ਬਣਾ ਲੈਂਦੇ ਹਾਂ, ਦਹੀਂ ਨੂੰ ਤੜਕਾ ਲਗਾ ਲੈਂਦੇ ਹਾਂ। ਬਹੁਤ ਵਧੀਆ ਲੱਗਦੀ ਹੈ ਜੀ, ਟੇਸਟੀ ਲੱਗਦੀ ਹੈ, ਤੁਸੀਂ ਟਰਾਈ ਕਰਕੇ ਦੇਖਿਓ ਇੱਕ ਵਾਰ। ਜੇ ਤੁਸੀਂ ਚਾਹੋ ਤਾਂ ਆਪਾਂ ਰੈਸਪੀ ਵੀ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ, ਕਮੈਂਟ ਬਾਕਸ ਦੇ ਵਿੱਚ ਦੱਸਿਓ ਜੇ ਰੈਸਪੀ ਚਾਹੀਦੀ ਹੈ ਤੁਹਾਨੂੰ ਦਹੀਂ ਦੀ। ਤੇ ਬਹੁਤ ਵਧੀਆ ਲੱਗਦੀ ਆ ਮੇਥੀ ਵਗੈਰਾ ਪਾ ਕੇ। ਤੇ ਲਓ ਜੀ, ਆਪਾਂ ਰੋਟੀ ਖਾ ਲਈਏ ਹੁਣ, ਟਾਈਮ ਬਹੁਤ ਹੋ ਗਿਆ ਹੁਣ। ਲਓ ਜੀ, ਇੱਥੇ ਆਪਾਂ ਲੱਗੇ ਹਾਂ ਜੀ ਸਿਮਰਨ ਵਾਸਤੇ ਪੂੜਾ ਬਣਾਉਣ, ਬੇਸਣ ਤੇ ਬਾਜਰੇ ਦਾ, ਬਾਜਰੇ ਦੇ ਆਟੇ ਦਾ। ਇਹ ਆਟਾ ਆਪਣੇ ਕੋਲ ਬਾਜਰੇ ਦਾ ਜੀ ਛਾਣ ਕੇ ਰੱਖਿਆ ਹੋਇਆ ਆਪਾਂ, ਤੇ ਇਹਦਾ ਮੈਂ ਇੱਕ ਚਮਚਾ ਹੀ ਪਾਉਂਗੀ ਭਰ ਕੇ। ਬਾਜਰੇ ਦਾ ਆਟਾ ਵਧੀਆ ਜੀ ਬੱਚਿਆਂ ਲਈ, ਤੇ ਮੇਰਾ ਬੇਟਾ ਥੋੜ੍ਹਾ ਜਿਹਾ ਨਾ ਨੁੱਕਰ ਕਰਕੇ ਰੋਟੀ ਖਾਂਦਾ ਏ, ਤੇ ਫਿਰ ਮੈਂ ਇਹਨੂੰ ਬੇਸਣ ਵਾਲਾ ਜਿਹੜਾ ਪੂੜਾ ਬਣਾ ਕੇ ਦੇ ਦਿੰਦੀ ਹੁੰਦੀ ਹਾਂ। ਵਧੀਆ ਹੈਲਦੀ ਹੁੰਦਾ ਇਹ। ਜ਼ਿਆਦਾ ਕੁਛ ਤਾਂ ਆਪਾਂ ਪਾਉਂਦੇ ਨਹੀਂ ਇਹਦੇ 'ਚ, ਨੋਰਮਲੀ ਬਸ ਬਾਜਰੇ ਦਾ ਆਟਾ ਤੇ ਬੇਸਣ ਤੇ ਨੋਰਮਲੀ ਮਸਾਲੇ ਜਿਹੜੇ ਹੁੰਦੇ ਨੇ, ਲੂਣ ਮਿਰਚ। ਤੇ ਜਿੱਥੇ ਆਪਾਂ ਕਾਲੀ ਮਿਰਚ, ਕਾਲੀ ਮਿਰਚ ਵੀ ਪਾਉਣੀ ਚਾਹੀਦੀ ਹੈ ਬੱਚਿਆਂ ਨੂੰ, ਥੋੜ੍ਹੀ ਜਿਹੀ ਖਵਾਉਣੀ ਚਾਹੀਦੀ ਹੈ ਬੈਬਾਦੀ ਤੋਂ। ਆਹ ਲਓ ਜੀ ਹਲਦੀ, ਦਹੀਂ ਵਗੈਰਾ ਦੇ ਨਾਲ ਖਾ ਲੈਂਦਾ ਉਹ ਬੇਸਣ ਵਾਲਾ ਪੂੜਾ, ਊਂ ਤਾਂ ਨਹੀਂ ਖਾਂਦਾ ਹੈਗਾ। ਥੋੜ੍ਹਾ ਜਿਹਾ ਧਨੀਆ ਤੇ ਜੀਰਾ ਪਾਊਡਰ। ਮਿਰਚ ਮੈਂ ਪਾਉਂਦੀ ਨਹੀਂ ਹੁੰਦੀ, ਮਿਰਚ ਬਹੁਤ ਘੱਟ ਖਾ ਕੇ ਰਾਜੀ ਆ ਉਹ।
ਲਓ ਜੀ, ਇਹਨੂੰ ਮਿਕਸ ਕਰ ਲੈਣਾ ਸਾਰੇ ਪਾਸੇ ਨੂੰ। ਤੇ ਇੱਕ ਮੈਂ ਥੋੜ੍ਹੀ ਜਿਹੀ ਨਾ ਅਜਵਾਇਣ ਪਾਉਣੀ ਹੁੰਦੀ ਵਿੱਚ। ਅਜਵਾਇਣ ਵੀ ਵਧੀਆ ਰਹਿੰਦੀ ਹੈ ਪੇਟ ਵਾਸਤੇ, ਬਸ ਹਲਕੀ ਜਿਹੀ ਚੁੰਡੀ ਕੇ ਪਾਉਣੀ ਹੁੰਦੀ ਹਾਂ, ਜ਼ਿਆਦਾ ਨਹੀਂ। ਲਓ ਜੀ, ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਇਹਦਾ ਆਪਾਂ ਬਣਾ ਲੈਂਦੇ ਹਾਂ ਘੋਲ। ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਗਾੜਾ, ਬਸ ਇੰਨਾ ਕੁ ਪਾਣੀ ਪਊਗਾ ਇਹਦੇ 'ਚ। ਲਓ ਜੀ, ਇਹ ਹੋ ਗਿਆ ਚੰਗੀ ਤਰ੍ਹਾਂ ਮਿਕਸ। ਬਸ ਇੰਨਾ ਕੁ ਮੈਂ ਗਾੜਾ ਰੱਖ ਦਿੰਦੀ ਹਾਂ, ਜ਼ਿਆਦਾ ਪਤਲਾ ਨਹੀਂ ਕਰਦੇ ਫਿਰ। ਜੀ, ਇੱਧਰ ਆਪਾਂ ਤਵਾ ਰੱਖਿਆ ਹੋਇਆ ਤੇ ਥੋੜ੍ਹਾ ਜਿਹਾ ਲਾਉਂਦੇ ਹਾਂ ਤੇਲ, ਫਿਰ ਨੀਚੇ ਨਹੀਂ ਚਿਪਕਦਾ ਹੈਗਾ ਪੂੜਾ। ਲਓ ਜੀ, ਹੁਣ ਪਾ ਦਿੰਦੇ ਉੱਪਰ। ਬੱਚੇ ਨੂੰ ਦਾਲ ਸਬਜ਼ੀ ਆ ਜਿਹੜੀ ਬਿਲਕੁਲ ਖਾ ਕੇ ਖਾਣੀ ਪਸੰਦ ਨਹੀਂ ਕਰਦੇ ਹੈਗੇ। ਬਸ ਇੱਦਾਂ ਹੀ ਉਹਨਾਂ ਨੂੰ ਕੋਈ ਨਾ ਕੋਈ ਚੀਜ਼ ਜਿਹੜੀ ਬਣਾ ਕੇ ਦੇਣੀ ਪੈਂਦੀ ਹੈ ਹੈਲਦੀ ਹੋਵੇ ਜਿਹੜੀ ਉਹਨਾਂ ਵਾਸਤੇ। ਓਟਸ ਵਗੈਰਾ ਵੀ ਖਾ ਲੈਂਦਾ ਸਿਮਰਨ, ਅਤੇ ਉਹ ਵੀ ਮੈਂ ਕਦੇ ਕਦੇ ਬਣਾ ਦਿੰਦੀ ਹੁੰਦੀ ਹਾਂ ਇਹਨੂੰ। ਮੋਸਟਲੀ ਦਾਲ ਆ ਜਿਹੜੀ ਖਾ ਕੇ ਖਾਣੀ ਪਸੰਦ ਕਰਦਾ ਇਹ, ਨਹੀਂ ਤਾਂ ਦਾਲ ਸਬਜ਼ੀ ਨੂੰ ਨੱਕ ਬੁੱਲੇ ਮਾਰਦੇ ਆ ਬੱਚੇ ਸਾਰੇ ਹੀ, ਸਾਰਿਆਂ ਦਾ ਇਹੀ ਕੰਮ ਆ ਜੀ। ਲਓ ਜੀ, ਸਾਰਾ ਪੂੜਾ ਫੈਲਾ ਤਾ ਇਹਦੇ 'ਤੇ, ਤਵੇ 'ਤੇ। ਜੇ ਬੱਚੇ ਤੁਹਾਡੇ ਪਿਆਜ਼ ਵਗੈਰਾ ਖਾਂਦੇ ਆ ਤਾਂ ਉਹ ਵੀ ਤੁਸੀਂ ਪਾ ਲਓ ਵਿੱਚ ਇਹਦੇ। ਸ਼ਿਮਲਾ ਮਿਰਚ ਵਗੈਰਾ ਜੇ ਖਾਂਦੇ ਆ ਤਾਂ ਉਹ ਵੀ ਪਾ ਕੇ ਆਪਾਂ ਬੇਸਣ ਦਾ ਜਿਹੜਾ ਪੂੜਾ ਬਣਾ ਕੇ ਖਵਾ ਸਕਦੇ ਹਾਂ ਬੱਚਿਆਂ ਨੂੰ। ਲਓ ਜੀ, ਤੁਸੀਂ ਬਹੁਤ ਵਧੀਆ ਆਪਣਾ ਪੂੜਾ ਜਿਹੜਾ ਬਣਿਆ ਹੈ। ਅਤੇ ਬਿਲਕੁਲ ਸਲੋ ਗੈਸ 'ਤੇ ਜਦੋਂ ਕਰਕੇ ਆਪਾਂ ਬਣਾਉਂਦੇ ਹਾਂ ਹਰ ਇੱਕ ਚੀਜ਼ ਤਾਂ ਬਹੁਤ ਵਧੀਆ ਲੱਗਦੀ ਆ ਖਾਣ ਵਿੱਚ, ਟੇਸਟੀ ਲੱਗਦੀ ਆ। ਅਤੇ ਨਾਲੇ ਹਲਕੀ ਅੱਗ ਦੇ ਉੱਤੇ ਚੀਜ਼ ਆ ਜਿਹੜੀ ਅੰਦਰ ਤੱਕ ਪੱਕ ਜਾਂਦੀ ਆ, ਫਿਰ ਕੱਚੀ ਨਹੀਂ ਰਹਿੰਦੀ ਵਿੱਚੋਂ। ਅੱਜ ਦੀ ਆਪਣੀ ਇਹੀ ਵੀਡੀਓ ਸੀ ਜੀ ਜੋ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਆ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਅਤੇ ਪਿਆਰਾ ਜਿਹਾ ਕਮੈਂਟ ਲਾਸਟ 'ਤੇ ਜ਼ਰੂਰ ਕਰਕੇ ਜਾਇਆ ਕਰੋ। ਅਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਜੀ ਸਤਿ ਸ੍ਰੀ ਅਕਾਲ।